ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮੈਲਾ ਹਰ ਕੇ ਨਾਮ ਬਿਨ ਜੀਉ।
ਇਹ ਮੈਲਾ ਪਦ ਤੇ ਵਿਸਰਾਮ ਲਾਉਣਾ ਹੈ। ਮੈਲਾ ਹਰ ਕੇ ਨਾਮ ਬਿਨ ਜੀਉ।
ਤੇਨ ਪ੍ਰਭ ਸਾਚੈ ਆਪ ਭੁਲਾਇਆ, ਬਿਖੈ ਠਗੌਰੀ ਪੀਉ। ਰਹਾਉ। ਕੋਟ ਜਨਮ ਭ੍ਰਮ ਤੋ ਬਹੁ ਭਾਂਤੀ, ਥੇਤ ਨਹੀਂ ਕਤਹੂ ਪਾਈ। ਪੂਰਾ ਸਤਿਗੁਰ ਸਹਿਜ ਨਾ ਭੇਟਿਆ, ਸਾਕਤ ਆਵੈ ਜਾਈ। ਰਾਖ ਲੇਹ ਪ੍ਰਭ ਸਮ੍ਰਿਥ ਦਾਤੇ, ਤੁਮ ਪ੍ਰਭ ਅਗਮ ਅਪਾਰ। ਨਾਨਕ ਦਾਸ ਤੇਰੀ ਸਰਣਾਈ, ਭਵਜਲ ਉਤਰਿਓ ਪਾਰ।
ਸਾਰਗ ਮਹੱਲਾ ਪੰਜਵਾ। ਰਮਣ ਕਉ RAM ਕੇ ਗੁਣ ਬਾਦ। ਇਹ ਰਮਣ ਕਉ ਇੱਥੇ ਵਿਸਰਾਮ ਲਾਉਣਾ ਹੈ। RAM ਕੇ ਗੁਣ ਬਾਦ। ਸਾਧ ਸੰਗ ਧਿਆਈਐ ਪਰਮੇਸ਼ਰ, ਅੰਮ੍ਰਿਤ ਜਾ ਕੇ ਸਵਾਦ। ਰਹਾਉ। ਸਿਮਰਤ ਏਕ ਅਚੁੱਤ ਅਬਿਨਾਸੀ, ਬਿਨਸੇ ਮਾਇਆ ਮਾਦ। ਸਹਿਜ ਆਨੰਦ ਅਨਹਦ ਧੁਨ ਬਾਣੀ, ਬਹੁਰ ਨ ਭਏ ਬਿਖਾਦ। ਬਿਖਾਦ ਦੱਦੇ ਨਾਲ ਬੋਲਣਾ, ਬਿਖਾਦ ਨਹੀਂ ਕਹਿ ਦੇਣਾ ਧੱਦਾ ਲਾ ਕੇ। ਸਨਕਾਦਿਕ ਬ੍ਰਹਮਾਦਿਕ ਗਾਵਤ, ਗਾਵਤ ਸੋਕ ਪ੍ਰਹਿਲਾਦ। ਇਹ ਵਿਸਰਾਮ। ਸਨਕਾਦਿਕ ਬ੍ਰਹਮਾਦਿਕ ਗਾਵਤ, ਇੱਥੇ ਵਿਸਰਾਮ। ਗਾਵਤ ਸੋਕ ਪ੍ਰਹਿਲਾਦ। ਪੀਵਤ ਅਮਿਓ ਮਨੋਹਰ ਹਰ ਰਸ, ਜਪ ਨਾਨਕ ਹਰ ਬਿਸਮਾਦ।
ਸਾਰਗ ਮਹੱਲਾ ਪੰਜਵਾ। ਕੀਨੇ ਪਾਪ ਕੇ ਬਹੁ ਕੋਟ।
ਕੀਨੇ ਇੱਥੇ ਵਿਸਰਾਮ ਨੇ ਦੇ ਹੇਠਾਂ ਹਲੰਤ ਲੱਗਿਆ, ਕੱਕੇ ਨੂੰ ਭਾਰਾ ਨਹੀਂ ਕਰਨਾ ਹੈ। ਕੀਨੇ ਪਾਪ ਕੇ ਬਹੁ ਕੋਟ।
ਦਿਨ ਸਰਾਨੀ ਥਕਤ ਨਾਹੀ, ਕਤਹਿ ਨਾਹੀ ਛੋਟ। ਰਹਾਉ। ਮਹਾ ਬਜਰ ਬਿਖ ਬਿਆਦੀ, ਸਿਰ ਉਠਾਈ ਪੋਟ। ਉਗਰ ਗਈਆਂ ਖਿਨਹਿ ਭੀਤਰ।
ਉਗਰ ਗਈਆਂ ਖਿਨਹਿ ਭੀਤਰ।
ਜਮਹਿ ਗਰਾਸੇ ਚੋ ਝੋਟ।
ਜਮਹਿ ਗਰਾਸੇ ਝੋਟ। ਜਮਹਿ ਤੇ ਯਮਕ ਲਾ ਦੋ, ਜਮਹਿ ਗਰਾਸੇ ਝੋਟ।
ਪਾਸ ਪ੍ਰੇਤ ਉਸ਼ਟ ਗਰਦਬ, ਅਨਕ ਜੋਨੀ ਲੇਟ।
ਗਰ ਗਰਦਬ।
ਭਜ ਸਾਧ ਸੰਗ ਗੋਬਿੰਦ ਨਾਨਕ, ਕਾਛ ਨਾ ਲਾਗੈ ਫੇਟ।
ਸਾਰਗ ਮਹੱਲਾ ਪੰਜਵਾ। ਅੰਧੇ ਖਾਵਹਿ ਬਿਸੂ ਕੀ ਗਟਾਕ।
ਹਾਂ, ਖਾਵਹਿ ਪਦ ਤੇ ਵਿਸਰਾਮ ਹੈ।
ਨੈਣ ਸ਼ਰਵਣ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਰਹਾਉ। ਅਨਾਥ ਰਜਾਨ ਉਦਰ ਲੈ ਪੁਖੈ।
ਅਨਾਥ ਰਈਆਣ ਉਦਰ ਲੈ ਪੋਖੈ।
ਮਾਇਆ ਗਈਆ ਹਾਟ। ਕਿਲ ਬਿਖ ਕਰਤ ਕਰਤ ਪਛੁਤਾਵਹਿ, ਕਬਹੁ ਨ ਸਾਕੈ ਛਾਟ। ਨਿੰਦਕ ਜਮਦੂਤੀ ਆਏ ਸੰਘਾਰਿਓ, ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂਡ ਉੱਪਰ ਮਟਾਕ।
ਨਿੰਦਕ ਜਮ ਦੂਤੀ ਆਏ ਸੰਘਾਰਿਓ, ਇੱਥੇ ਵਿਸਰਾਮ। ਦੇਵ ਹੈ ਮੂੰਡ ਉੱਪਰ ਬਟਾਕ।
ਨਾਨਕ ਆਪਨ ਕਟਾਰੀ ਆਪਸ ਕੋ ਲਾਈ।
ਆਪਨੀ ਆਪਨ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਆਪਨ ਕਟਾਰੀ ਆਪਸ ਕੋ ਲਾਈ, ਇੱਥੇ ਵਿਸਰਾਮ।
ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ।
ਸਾਰਗ ਮਹੱਲਾ ਪੰਜਵਾ। ਟੂਟੀ ਨਿੰਦਕ ਕੀ ਆਦ ਬੀਚ।
ਹਾਂ, ਟੂਟੀ ਨਿੰਦਕ ਕੀ, ਇੱਥੇ ਵਿਸਰਾਮ। ਅੱਧ ਬੀਚ।
ਜਾਨ ਕਾ ਰਾਖਾ ਆਪ ਸੁਆਮੀ, ਬੇਮੁਖ ਕੋ ਆਏ ਪਹੁੰਚੀ ਮੀਚ।
ਹਾਂ, ਬੇਮੁਖ ਕੋ ਆਏ ਪਹੁੰਚੀ ਮੀਚ, ਪਹੁੰਚੀ ਬੋਲਣਾ ਹੈ। ਬਲੈਂਕ।
ਰਹਾਉ। ਉਸ ਕਾ ਕਹਿਆ ਕੋਇ ਨਾ ਸੁਣਾਈ, ਕਹੀ ਨਾ ਬੈਸਣ ਪਾਵੈ।
ਹੂੰ।
ਈਹਾ ਦੁਖ ਆਗੈ ਨਰਕ ਭੁੰਚੈ, ਬਹੁ ਜੋਨੀ ਭਰਮਾਵੈ। ਪ੍ਰਗਟ ਭਇਆ ਖੰਡੀ ਬ੍ਰਹਮੰਡੀ, ਕੀਤਾ ਆਪਣਾ ਪਾਇਆ।
ਆਪਣਾ।
ਕੀਤਾ ਆਪਣਾ ਪਾਇਆ।
ਕੀਤਾ ਆਪਣਾ ਪਾਇਆ। ਨਾਨਕ ਸਰਨ ਨਿਰਭਉ ਕਰਤੇ ਕੀ, ਅਨੰਦ ਮੰਗਲ ਗੁਣ ਗਾਇਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।